ਤੇਰੇ ਭਰਾ ਆ, ਤੇਰੇ ਨਾਲ ਆ, ਦੋ ਧੀਆਂ ਵਿਆਹੀਆਂ, ਦੋ ਰਹਿੰਦੀਆਂ, ਉਹ ਵੀ ਤੇਰੇ ਨਾਲ ਆ, ਤਗੜੀ ਰਹਿ ਬਸ। ਹੈਂ, ਆਪਸ ਵਿੱਚ ਹੀ ਇੱਕ ਦੂਜੇ ਦਾ ਖਿਆਲ ਰੱਖੋ। ਸਾਡਾ ਕਿਸੇ ਧਰਮ ਨਾਲ ਵੈਰ ਨਹੀਂ,
ਸਾਡਾ ਹਿੰਦੂ ਨਾ ਕੋਈ ਵੈਰ ਨਹੀਂ, ਸਭ ਆਪਣੇ ਨੇ ਕੋਈ ਗੈਰ ਨਹੀਂ, ਸਾਡੀ ਕਿਸੇ ਧਰਮ ਨਾਲ ਲੱਗਦੀ ਨਹੀਂ।
ਇਹ ਵੀ ਸਾਡੇ ਨਹੀਂ।
ਪਾਣੀ ਬੜਾ ਪਿੱਛੋਂ ਆਉਂਦਾ ਸੀ, ਉਹ ਛੱਡ ਕੇ ਚੱਲ ਗਏ ਤੇ ਮੈਂ ਉਫਲੇ ਹੀ ਉੱਠ ਕੇ ਕੱਢਣ ਲੱਗ ਪੈਂਦੀ ਸੀ। ਹਾਂਜੀ।
ਤੇ ਅੱਜ ਕਿੱਦਾਂ ਦੇ ਜਜ਼ਬਾਤ ਨੇ ਦਿਲ ਦੇ ਕੇ ਜਦੋਂ ਇਹ ਹੋਇਆ, ਇੱਥੇ ਅਰਦਾਸ ਹੋਈ ਆ, ਜਕਾਰੇ ਲੱਗੇ ਨੇ, ਨੀਹਾਂ ਪੱਟਤੀਆਂ, ਨੀਂਹ ਰੱਖ
ਬੜਾ ਮਨ ਖੁਸ਼ ਆ, ਵਾਹਿਗੁਰੂ ਨੇ ਮੇਰੀ ਬਾਂਹ ਫੜੀ ਹੈ।
ਇਹ ਤਾਂ ਹੁਣ ਇਹਨਾਂ ਨੂੰ ਪਤਾ ਵੀ ਕਿੱਦਾਂ ਦੇ ਹਾਲਾਤ ਸੀ। ਆ ਦੇਖੋ ਇੰਨੀ ਜਗ੍ਹਾ ਆ, ਬਾਕੀ ਮਹਾਰਾਜ ਦੀ ਕਿਰਪਾ ਤੇ ਉਹ ਸਤਿਗੁਰੂ ਹਾਜ਼ਰ ਨਾਜ਼ਰ ਆ। ਔਰ ਪੰਜ ਘਰਾਂ ਦਾ ਅੱਜ ਪੰਜ ਘਰ ਜਿਹੜੇ ਬਣਾ ਕੇ ਦਿੱਤੇ ਜਾਣੇ ਆ, ਇੱਕ ਗ੍ਰੰਥੀ ਸਿੰਘ ਜੀ ਦਾ ਘਰ ਵੀ ਆ।
ਇੱਥੇ ਕਦੇ ਘਰ ਹੁੰਦਾ ਸੀ ਔਰ ਦੇਖੋ ਤੁਸੀਂ ਬਿਲਕੁਲ ਛੱਤਾਂ ਡਿੱਗ ਪਈਆਂ, ਬਹੁਤ ਵੱਡਾ ਨੁਕਸਾਨ ਹੋ ਗਿਆ। ਘਰ ਦਾ ਜਿਹੜਾ ਨੀਂਹ ਪੱਥਰ ਰੱਖਿਆ ਗਿਆ, ਅਰਦਾਸ ਕੀਤੀ ਗਈ ਹੈ, ਜਕਾਰੇ ਲਾਏ ਗਏ ਨੇ।
ਸਾਡਾ ਹਿੰਦੂ ਨਾ ਮੁਸਲਮ, ਉਹ ਸਿੱਖ ਹੀ ਨਹੀਂ ਜਿਹੜਾ ਵੈਰ ਭਾਵਨਾ ਰੱਖਦਾ। ਔਰ ਮਹਾਰਾਜ ਦਾ ਪੰਥ ਇਹ ਤੇ ਐਸਾ ਪਿਆਰਾ ਹੈ ਤੇ ਐਵੇਂ ਸਾਡੇ ਸਿਰ ਮੜਿਆ ਜਾਂਦਾ। ਦੇਖੋ ਗੁਰੂ ਨਾਨਕ ਸਾਹਿਬ ਨੇ ਮਾਰਿਆ ਸਿੱਕਾ ਜਗਤ ਵਿੱਚ, ਨਾਨਕ ਨਿਰਮਲ ਪੰਥ ਚਲਾਇਆ। ਉਹ ਨਿਰਮਲ ਪੰਥ ਜਿਹ ਚ ਮੈਲ ਹੀ ਨਹੀਂ ਗੀ, ਮਲ ਹੀ ਨਹੀਂ ਗੀ, ਤੇ ਨਾ ਗੁਰੂ ਕਾ ਸਿੱਖ ਕਦੇ ਦਿਲ 'ਚ ਹਿਰਦੇ 'ਚ ਮੈਲ ਰੱਖਦਾ ਹੀ ਆ। ਤੇ ਜਿਹੜੇ ਮਹਾਂਪੁਰਖ ਜਾਂ ਜਿਨ੍ਹਾਂ ਦੇ ਆਪਾਂ ਨਗਮੇ ਗਾਏ, ਉਹ ਸੰਤ ਰੂਪੀ ਸੀ। ਹੁਣ ਅੱਜ ਜੇ ਮਹਾਰਾਜ ਦਾ ਪੰਥ ਇਹਨਾਂ ਨਾਲ ਖੜਿਆ ਤੇ ਕੀ ਪਤਾ ਮਹਾਰਾਜ ਦੀ ਕਲਾ ਕਿੱਡੀ ਵੱਡੀ ਵਰਤਣੀ, ਕੀ ਖੇਡਾਂ ਵਰਤਣੀਆਂ, ਤੇ ਮਹਾਰਾਜ ਜਾਣਦਾ। ਜਿੰਨਾ ਇਹਨਾਂ ਦੇ ਕੋਲ ਥਾਂ ਆ, ਇਹ ਸਾਰੀ ਜਗ੍ਹਾ ਛੱਤੀ ਜਾ ਰਹੀ ਆ ਵੀ ਢਾਹ ਕੇ ਨਾ ਇਧਰੋਂ ਆ ਵੀ ਢਾਹ ਕੇ ਇਹਨਾਂ ਨੂੰ ਸਾਰਾ ਹੀ ਬਣਾ ਕੇ ਦਿੱਤਾ ਜਾ ਰਿਹਾ। ਜਿੰਨੀ ਇਹਨਾਂ ਦੀ ਜਗ੍ਹਾ ਉਹਨੂੰ ਵਧੀਆ ਢੰਗ ਦੇ ਨਾਲ ਲੈਂਟਰ ਪਾ ਕੇ ਵਧੀਆ ਢੰਗ ਨਾਲ ਹੋਰ ਵੀ ਜਿਹੜੇ ਪਰਿਵਾਰ
ਘਰੋਂ ਛੱਡ ਕੇ ਜਾਣ ਦੇ ਵੀ ਚੱਲ ਲੰਬੇ ਬਾਈ ਨੇ ਕਿਤੇ ਜਾ ਕੇ ਕੀ ਕਰਨਾ ਫਿਰ। ਤੇ ਇਹ ਅੱਜ ਤੇ ਮਾਲਕੀ ਆ ਘਰ ਆ ਗਏ, ਪਹੁੰਚ ਗਏ ਨੇ ਅੱਜ ਤੇ। ਇਹ ਤਾਂ ਮੈਂ ਬਹੁਤ ਖੁਸ਼ ਹਾਂ, ਬਹੁਤ ਜ਼ਿਆਦਾ ਬਹੁਤ ਖੁਸ਼।
ਬਹੁਤ ਖੁਸ਼ ਹੋ? ਬਾਬਾ ਜੀ ਇੱਥੇ ਆਏ, ਤਰਸੇਮ ਸਿੰਘ ਜੀ ਮੋਰਾਂਵਾਲੀ, ਹੋਰ ਸਰ।
ਇਹ ਸਾਰੇ ਬਾਬੇ ਆ, ਸਭ ਡੇਰਾ ਤੁਸੀਂ ਆਏ ਹੋ।
ਮੈਂ ਬਹੁਤ ਖੁਸ਼, ਮੈਂ ਇਹਨਾਂ ਦੇ ਦਰਸ਼ਨ ਕਰਕੇ ਨਾ ਮੈਂ ਤਾਂ ਇੰਨਾ ਕੁ ਖੁਸ਼ ਹੋਇਆ ਕੋਈ ਹਿਸਾਬ ਨਹੀਂ। ਇਹ ਦਰਸ਼ਨ ਵੀ ਬਹੁਤ ਮਹਿੰਗੇ ਹੁੰਦੇ ਨੇ।
ਬੋ ਨਰ ਮਰ ਰਹੇ ਜੋ ਨਰ ਮੰਗਣ ਜਾਏ, ਪਰ ਕਹਿੰਦਾ ਉਨਸੇ ਪਹਿਲੇ ਬੋ ਮਰੇ ਜਿਨ ਮੁਖ ਨਿਕਸੇ ਨਾਹੀ। ਉਹ ਤਾਂ ਪਹਿਲਾਂ ਉਹ ਮਰ ਗਿਆ, ਜੇ ਐ ਕਰਨ ਜੋਗਾ ਹੈਗਾ ਤਾਂ ਕਹਿੰਦਾ ਨਾ ਮੇਰੇ ਕੋ ਹੈ ਨਹੀਂ, ਫੇਰ ਉਹ ਕੋ ਹੈ ਹੀ ਨਹੀਂ।
ਪੰਜਾਬ ਦੇ ਵਿੱਚ ਪਾਣੀ ਦੀ ਬਹੁਤ ਵੱਡੀ ਮਾਰ ਪਈ ਹੈ ਤੇ ਕਈ ਘਰਾਂ ਦੀ ਆਰਥਿਕਤਾ ਬਿਲਕੁਲ ਜ਼ਮੀਨਦੋਜ਼ ਹੋ ਗਈ ਹੈ ਤੇ ਮੈਂ ਗੁਰਦਾਸਪੁਰ ਦੇ ਵਿੱਚ ਮੌਜੂਦ ਹਾਂ। ਜੇ ਅਮਨ ਥੋੜਾ ਜਿਹਾ ਦਿਖਾਵੇਂ ਇੱਕ ਪਾਸੇ ਤਾਂ ਤੁਸੀਂ ਇਹ ਘਰ ਦੇਖ ਸਕਦੇ ਹੋ। ਇਹ ਇੱਥੇ ਕਦੇ ਘਰ ਹੁੰਦਾ ਸੀ ਔਰ ਦੇਖੋ ਤੁਸੀਂ ਬਿਲਕੁਲ ਛੱਤਾਂ ਡਿੱਗ ਪਈਆਂ, ਬਹੁਤ ਵੱਡਾ ਨੁਕਸਾਨ ਹੋ ਗਿਆ। ਔਰ ਇੱਥੇ ਅੱਜ ਖਾਸ ਤੌਰ ਤੇ ਭਾਈ ਤਰਸੇਮ ਸਿੰਘ ਜੀ ਮੋਰਾਂਵਾਲੀ ਆਪਣੇ ਸਾਥੀਆਂ ਦੇ ਨਾਲ, ਸਹਿਯੋਗੀਆਂ ਦੇ ਨਾਲ ਇੱਥੇ ਪਹੁੰਚੇ ਨੇ ਤੇ ਬਹੁਤ ਕਮਾਲ ਦੀ ਗੱਲ ਹੈ। ਸਾਰੇ ਹੀ ਜਿਹੜੇ ਖਾਸ ਹੁੰਦੇ ਨੇ, ਇਸ ਵੀਰ ਦੇ ਘਰ ਦਾ ਜਿਹੜਾ ਨੀਂਹ ਪੱਥਰ ਰੱਖਿਆ ਗਿਆ, ਅਰਦਾਸ ਕੀਤੀ ਗਈ ਹੈ, ਜੈਕਾਰੇ ਲਾਏ ਗਏ ਨੇ। ਔਰ ਮੈਂ ਕਹਿੰਦਾ ਇਹ ਇੱਕ ਬਹੁਤ ਚੰਗੀ ਪਹਿਲ ਹੈ, ਜਿੰਨਾ ਕੁ ਵੀ ਕੋਈ ਕਰ ਸਕਦਾ ਕਰੇ, ਕਿਉਂਕਿ ਥੋੜਾ ਥੋੜਾ ਕਰਕੇ ਬਹੁਤਾ ਬਣ ਜਾਂਦਾ। ਮੋਰਾਂਵਾਲੀ ਜੀ, ਇਹ ਬਹੁਤ ਤੁਸੀਂ ਚੰਗਾ ਉਪਰਾਲਾ ਕੀਤਾ ਜਿਹੜਾ ਇੱਥੇ ਅੱਜ ਪਹੁੰਚੇ ਹੋ। ਇਹ ਕਿਹੜਾ ਪਿੰਡ ਹੈ ਤੇ ਕੀ ਇੱਥੇ ਹੋਇਆ ਸੀ?
ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਬੇਦੀ ਸਾਹਿਬ, ਇਹ ਉਗਰਾ ਨਗਰ ਆ। ਇਹ ਜਿਹੜਾ ਘਰ ਪਰਿਵਾਰ ਆ, ਬਹੁਤ ਆਪ ਜੀ ਦੇਖ ਹੀ ਰਹੇ ਹੋ।
ਹਾਂਜੀ।
ਇਹ ਮੁਖਤਿਆਰ ਚੰਦ ਜੀ ਆ, ਉਹ ਸਾਡੀ ਭੈਣ ਬਚਨੀ ਜੀ ਖੜੇ ਆ ਤੇ ਇਹ ਸਾਡੇ ਵੀਰੇ ਸਾਰੇ ਜਿਨ੍ਹਾਂ ਦੇ ਤੁਸੀਂ ਦਰਸ਼ਨ ਕਰ ਰਹੇ ਹੋ, ਮੈਨੂੰ ਤੇ ਮਾਣ ਹੀ ਦੇ ਰਹੇ ਨੇ। ਜਥੇਦਾਰ ਜੀ ਸਾਡੇ ਇਹ ਵੀਰ ਮਲਕੀਤ ਸਿੰਘ ਜੀ, ਜੱਬੋਵਾਲ ਨਗਰ ਆ ਇਹਨਾਂ ਦਾ। ਇੱਧਰ ਵੀਰਾ ਜੀ ਤੇਜਵੀਰ ਸਿੰਘ ਜੀ, ਭਲਾਈਪੁਰ ਪੁਰਬਾ, ਉਹ ਖਲਚੀਆਂ ਆਪਣੇ ਟਾਂਗਰੇ ਲਾਗੇ, ਉੱਥੇ ਬਾਬਾ ਜੀ ਆਪਣੇ ਬਾਬਾ ਗੁਰਬਖਸ਼ ਸਿੰਘ ਜੀ ਬਹੁਤ ਪਿਆਰੇ ਰੱਬੀ ਰੂਹ ਹੋਏ ਆ।
ਹੂੰ
ਉੱਥੇ ਅਕੈਡਮੀ ਚਲਾਈ ਜਾ ਰਹੀ ਆ, ਬੱਚਿਆਂ ਨੂੰ ਬਹੁਤ ਸੋਹਣੀ ਸਿੱਖਿਆ ਦਿੱਤੀ ਜਾ ਰਹੀ ਆ।
ਠੀਕ ਹੈ।
ਔਰ ਨਾਲ ਹੀ ਜਿਹੜੇ ਜਿੱਦਾਂ ਗਰੀਬ ਪਰਿਵਾਰ ਆ, ਉਹਨਾਂ ਨੂੰ ਆਲਰੇਡੀ ਜੋਰ ਸੇਵਾ ਨਾਂ ਤੇ ਸੰਸਥਾ ਆ ਤੇ ਨਾਲ ਹੀ ਸਰਬੱਤ ਦਾ ਭਲਾ ਚੈਰੀਟੇਬਲ ਸੰਸਥਾ, ਹੋਰ ਵੀ ਵੀਰੇ ਬਾਬਾ ਦੀਪ ਸਿੰਘ ਸਾਹਿਬ ਜੀ ਦੇ ਨਾਮ ਤੇ ਸਾਰੇ।
ਠੀਕ ਹੈ।
ਔਰ ਇਹ ਵੱਡੀਆਂ ਸੇਵਾਵਾਂ ਪਹਿਲਾਂ ਹੀ ਕਰ ਰਹੇ ਆ। ਬਹੁਤ ਗਰੀਬ ਪਰਿਵਾਰ ਜਿਹੜੇ ਜਾਂ ਸ਼ਹੀਦ ਸਿੰਘਾਂ ਦੇ ਪਰਿਵਾਰ, ਉਹਨਾਂ ਦੇ ਘਰਾਂ ਵਿੱਚ ਰਾਸ਼ਨ ਦੇਣਾ, ਬਸਤਰ ਤੱਕ ਦੇਣ ਦੀ ਸੇਵਾਵਾਂ, ਹੋਰ ਬਹੁਤ ਸੇਵਾਵਾਂ। ਪਰ ਆਹ ਜਿਹੜੀ ਹੜ੍ਹਾਂ ਦੀ ਮਾਰ ਪਈ ਆ ਤਾਂ ਤੁਸੀਂ ਵੀ ਇੰਨੇ ਦਿਨਾਂ ਤੋਂ ਵਿਚਰ ਰਹੇ ਹੋ। ਇਹ ਵੀਰ ਉਦੋਂ ਦੇ ਇੱਧਰ ਵਿਚਰ ਰਹੇ, ਸਾਰਿਆਂ ਨੇ ਰਲ ਕੇ, ਸਾਰੇ ਵੀਰ ਨਿਰਵੈਰ ਆਪਣੇ ਟੀਵੀ ਵਾਲੇ ਵੀਰ ਵੀ ਇਹ ਉਦੋਂ ਦੇ ਨਾਲ ਹੀ ਆ, ਤੁਸੀਂ ਵੀ ਸਾਰੇ ਹੀ ਦੇਖ ਰਹੇ ਹੋ।
ਹੂੰ ਹੂੰ
ਔਰ ਇਹਨਾਂ ਵੀਰਾਂ ਨੇ ਜਿੱਥੇ ਗੁਰੂ ਗ੍ਰੰਥ ਸਾਹਿਬ ਸੱਚੇ ਪਾਤਸ਼ਾਹ ਜੀ ਦੇ ਸਰੂਪ ਬਹੁਤ ਵੱਡਾ ਸਥਾਨ ਆ, ਅਸਲੀ ਸਹੁਰਿਆਂ ਦਾ ਨਗਰ ਗੁਰੂ ਨਾਨਕ ਦੇਵ ਜੀ ਦੇ, ਉਹ ਪੱਖੋਕੇ ਆ, ਪੱਖੋਕੇ ਰੰਧਾਵੇ, ਕਿਉਂਕਿ ਪਰਿਵਾਰ ਰਹਿੰਦਾ ਸੀ ਆਪਣੇ ਬਟਾਲੇ, ਆਨੰਦ ਕਾਰਜ ਵੀ ਉੱਥੇ ਹੋਏ ਮਹਾਰਾਜ ਦੇ ਗੁਰਦੁਆਰਾ ਕੰਧ ਸਾਹਿਬ।
ਹਾਂ, ਜੀ ਜੀ।
ਉਹ ਨਗਰ 'ਚ ਜਿਹੜਾ ਉਹ ਟਾਹਲੀ ਸਾਹਿਬ ਸਥਾਨ ਆ, ਉੱਥੇ ਮਹਾਰਾਜ ਦੇ ਸਰੂਪ ਪਾਣੀ ਜਲ ਦੀ ਤਾਂ ਖੇਡ ਵੱਡੀ ਸੀ। ਆਪਾਂ ਦੇਖਦੇ ਹਾਂ ਆਹ ਧੁੱਸੀ ਬੰਨ ਕਹਿੰਦੇ ਆ, ਜਿਹੜਾ ਆਪਾਂ ਲੰਘ ਕੇ ਆਏ, ਕਿੱਡਾ ਵੱਡਾ ਉਹਨੇ ਨੁਕਸਾਨ ਕੀਤਾ।
ਹੂੰ ਹਾਂਜੀ ਹਾਂਜੀ।
ਖੈਰ, ਇਹ ਵੀਰ ਮਹਾਰਾਜ ਦੇ ਸਰੂਪ ਵੀ ਇਹਨਾਂ ਸਾਂਭੇ, ਹੋਰ ਵੱਡੀਆਂ ਸੇਵਾਵਾਂ ਨਿਭਾਈਆਂ।
ਔਰ ਬਾਬਾ ਜੀ, ਅੱਜ ਦੀ ਜੇ ਗੱਲ ਕਰੀਏ, ਕਿਉਂਕਿ ਬਹੁਤ ਤੁਸੀਂ ਖਾਸ ਇਹ ਯਤਨ ਕਰ ਰਹੇ ਹੋ, ਤੁਹਾਡੇ ਨਗਮੇ ਦੇ ਵਿੱਚ ਵੀ ਇੱਕ ਥਾਂ ਤੇ ਆਂਦਾ ਕਿ ਸਾਡਾ ਕਿਸੇ ਧਰਮ ਨਾਲ ਵੈਰ ਨਹੀਂ।
ਸਾਡਾ ਹਿੰਦੂ ਨਾ ਮੁਸਲਮ, ਉਹ ਸਿੱਖ ਹੀ ਨਹੀਂ ਜਿਹੜਾ ਵੈਰ ਭਾਵਨਾ ਰੱਖਦਾ। ਔਰ ਮਹਾਰਾਜ ਦਾ ਪੰਥ ਇਹ ਤੇ ਐਸਾ ਪਿਆਰਾ ਹੈ ਤੇ ਐਵੇਂ ਸਾਡੇ ਸਿਰ ਮੜ੍ਹਿਆ ਜਾਂਦਾ। ਇਹ ਹੁਣ ਸਨਾਤਨ ਧਰਮ ਨੂੰ ਮੰਨਣ ਵਾਲਾ ਪਰਿਵਾਰ ਹੈ, ਤੁਸੀਂ ਦੇਖ ਰਹੇ ਆ ਕਿੰਨੇ ਭੋਲੇ ਭਾਲੇ ਆ।
ਔਰ ਇਹਨਾਂ ਦੇ ਨਗਰ 'ਚ ਵੀ ਬਹੁਤ ਪਿਆਰੀਆਂ ਰੂਹਾਂ ਹੁਣੇ ਹੀ ਸਾਨੂੰ ਲੈ ਕੇ ਗਏ। ਪਹਿਲਾਂ ਉਹ ਕਹਿੰਦੇ ਸਾਡੇ ਘਰ ਆਓ, ਕੈਪਟਨ ਕਸ਼ਮੀਰ ਸਿੰਘ ਜੀ ਆ, ਆਪਾਂ ਤੁਸੀਂ ਚੱਲੇ। ਉਹਨਾਂ ਬੜੇ ਪ੍ਰੇਮ ਨਾਲ ਜਲ ਪਾਣੀ ਪਕੌੜੇ ਗਰਮਾ ਗਰਮ ਤਿਆਰ ਕਰਕੇ ਸਾਰੀਆਂ ਸੰਗਤਾਂ ਨੂੰ ਖੁੱਲੇ ਗੱਫੇ ਛਕਾਏ। ਅਸੀਂ ਕਹਿੰਦੇ ਨਹੀਂ ਪਹਿਲਾਂ ਕੰਮ ਕਰੀਏ, ਕਣੀਆਂ ਜੀਆਂ ਆਉਂਦੀਆਂ ਸੀ। ਕਹਿੰਦਾ ਨਹੀਂ, ਇਦਾਂ ਹੋ ਹੀ ਨਹੀਂ ਸਕਦਾ। ਪ੍ਰੇਮ ਭਾਵਨਾ, ਆਦਬ। ਦੇਖੋ, ਗੁਰੂ ਨਾਨਕ ਸਾਹਿਬ ਨੇ ਮਾਰਿਆ ਸਿੱਕਾ ਜਗਤ ਵਿੱਚ, ਨਾਨਕ ਨਿਰਮਲ ਪੰਥ ਚਲਾਇਆ। ਉਹ ਨਿਰਮਲ ਪੰਥ ਜਿਹ ਚ ਮੈਲ ਹੀ ਨਹੀਂ ਗੀ, ਮਲ ਹੀ ਨਹੀਂ ਗੀ, ਤੇ ਨਾ ਗੁਰੂ ਕਾ ਸਿੱਖ ਕਦੇ ਦਿਲ 'ਚ ਹਿਰਦੇ 'ਚ ਮੈਲ ਰੱਖਦਾ ਹੀ ਆ। ਤੇ ਜਿਹੜੇ ਮਹਾਂਪੁਰਖ ਜਾਂ ਜਿਨ੍ਹਾਂ ਦੇ ਆਪਾਂ ਨਗਮੇ ਵੀ ਗਾਏ, ਉਹ ਸੰਤ ਰੂਪੀ ਸੀ। ਇਹ ਜ਼ਿਲ੍ਹੇ ਗੁਰਦਾਸਪੁਰ 'ਚ ਹੀ ਸੰਤ ਜਰਨੈਲ ਸਿੰਘ ਜੀ ਭਿੰਡਰਾਂ ਵਾਲਿਆਂ ਮੰਦਿਰ ਬਣਾਇਆ। ਦੇਖੋ, ਜਿਨ੍ਹਾਂ ਨੂੰ ਕਹਿੰਦੇ ਸਿੱਖਾਂ ਨੂੰ ਕੱਟੜ, ਤੇ ਉਹਨਾਂ ਦੇ ਨਾਂ ਤੇ ਕੀ ਕੁਛ ਕਹਿੰਦੇ ਕਰਦੇ ਫਿਰਦੇ ਆ। ਸਿੱਖ ਨਹੀਂ ਇਦਾਂ ਕਦੇ ਕਰਦਾ। ਕਪੂਰਥਲੇ ਮੰਦਿਰ ਬਣਵਾਏ। ਇਦਾਂ ਹੀ ਇਹ ਜਿਹੜਾ ਪਰਿਵਾਰ ਆ, ਇਹ ਬੜੇ ਪਿਆਰੇ ਆ ਮਹਾਰਾਜ। ਇਹ ਪਰਿਵਾਰ ਇਹ ਗੁਰੂ ਕਾ ਬਣ ਗਿਆ। ਵੇਖੋ, ਯਾਦ ਰੱਖਿਓ, ਸਾਨੂੰ ਪਤਾ ਕਿ ਨਹੀਂ ਪਤਾ, ਮਹਾਰਾਜ ਦੇ ਕੋਲ ਸਨਾਤਨੀ ਵੀ ਆਉਂਦੇ ਸੀ, ਸਾਰੇ ਸਨਾਤਨ ਧਰਮ ਦੇ ਸੀ। ਪਹਿਲਾਂ ਜੇ ਆਪਾਂ ਵੇਖੀਏ, ਸਿੱਖ ਪੰਥ ਤੋਂ ਪਹਿਲਾਂ, ਖਾਲਸਾ ਪੰਥ ਤੋਂ ਪਹਿਲਾਂ ਜਾਂ ਮੁਸਲਮਾਨ ਵੀਰਾਂ ਦਾ ਜ਼ੋਰ ਸੀ ਜਾਂ ਹਿੰਦੂਇਜ਼ਮ, ਹਿੰਦੂ ਲਫ਼ਜ਼ ਵੀ ਬਾਅਦ ਚ ਆਇਆ, ਸਨਾਤਨ ਧਰਮ, ਇਹਨਾਂ ਦਾ ਜ਼ੋਰ ਸੀ। ਹੁਣ ਜੇ ਆਪਾਂ ਵੇਖੀਏ, ਉਹਨਾਂ ਦੇ ਵਿੱਚੋਂ ਹੀ ਪ੍ਰਫੁੱਲਤ ਹੋਏ, ਇੱਕ ਸਿੰਘ ਇੱਕ ਪਰਿਵਾਰ ਚੋਂ ਸਜਾਉਂਦੇ ਸੀ। ਹੁਣ ਅੱਜ ਜੇ ਮਹਾਰਾਜ ਦਾ ਪੰਥ ਇਹਨਾਂ ਨਾਲ ਖੜਿਆ, ਇਹ ਕੀ ਪਤਾ ਮਹਾਰਾਜ ਦੀ ਕਲਾ ਕਿੱਡੀ ਵੱਡੀ ਵਰਤਣੀ, ਕੀ ਖੇਡਾਂ ਵਰਤਣੀ, ਇਹ ਤਾਂ ਮਹਾਰਾਜ ਜਾਣਦਾ ਨਾ।
ਇਹ ਬਾਬਾ ਜੀ ਕਿਵੇਂ ਪਤਾ ਲੱਗਿਆ ਸੀਗਾ ਕਿ ਇੱਥੇ ਇਸ ਵੀਰ ਦਾ ਘਰ ਜਿਹੜਾ ਜ਼ਮੀਨ ਦੋਜ ਹੋ ਗਿਆ?
ਇਹ ਕਿਉਂਕਿ ਇਹ ਮੈਂ ਤੁਹਾਨੂੰ ਪਹਿਲਾਂ ਦੱਸਿਆ, ਸਾਡੇ ਵੀਰੇ ਪਹਿਲਾਂ ਹੀ ਪਿੰਡਾਂ 'ਚ ਵਿਚਰਦੇ ਆ ਸਾਰੇ ਹੀ, ਇੱਥੇ ਹੀ ਨਹੀਂ, ਮਾਝਾ, ਹਾਂ ਹੋਰ ਵੀ ਨੇ, ਮਾਝਾ, ਮਾਲਵਾ, ਦੁਆਬਾ, ਪੁਆਧ, ਦੁਨੀਆ ਭਰ 'ਚ ਵਿਸ਼ਵ ਪੱਧਰ ਤੇ।
ਅੱਛਾ, ਇਦਾਂ ਦੇ ਹੋਰ ਵੀ ਪ੍ਰੋਜੈਕਟ ਨਜ਼ਰ? ਠੀਕ, ਠੀਕ ਹੈ,
ਇਹ ਜਿਹੜੀ ਸਾਡੀਆਂ ਵੀਰਾਂ ਦੀਆਂ ਸੰਸਥਾ ਇੰਗਲੈਂਡ ਦੇ ਵਿੱਚ ਬੜੇ ਯੋਧੇ ਭਰਾ ਸਾਡੇ ਬੈਠੇ ਆ, ਉਹ ਤਨੋਂ ਮਨੋਂ ਤਨੋਂ ਪੰਥ ਲਈ ਮਰ ਮਿਟਣ ਵਾਲੇ, ਉਹਨਾਂ ਦੀਆਂ ਵੱਡੀਆਂ ਕੁਰਬਾਨੀਆਂ ਮੈਂ ਉਦਣ ਵੀ ਸ਼ਾਇਦ ਜ਼ਿਕਰ ਕੀਤਾ ਸੀ, ਉਹ ਬਹੁਤ ਪਿਆਰੀਆਂ, ਪਰ ਇੰਨੇ ਨਿਮਰਤਾਵਾਨ ਆ, ਜ਼ਮੀਨਾਂ ਜੁੜੇ, ਪਰ ਇਹਨਾਂ ਵੀਰਾਂ ਤੇ ਵਿਸ਼ਵਾਸ ਆ।
ਠੀਕ ਹੈ।
ਇਹ ਵੀਰ ਇੱਕ ਪੰਜੀ ਦੇ ਆਵਾਜ਼ਾਰ ਨਹੀਂ, ਆਪਣੀ ਕਿਰਤ ਕਰਦੇ ਆ। ਇਹ ਜਿਹੜੇ ਭਰਾ ਆ ਸਾਡੇ, ਇਹ ਕੈਨੇਡਾ ਛੱਡ ਕੇ ਵਾਪਸ ਆ ਗਿਆ ਤੇਜਵੀਰ ਸਿੰਘ, ਇਹ ਵੀ ਵਿਸ਼ਵ ਪੱਧਰ 'ਤੇ ਵਿਚਰਦੇ ਆ, ਲੋਕ ਉਧਰ ਨੂੰ ਜਾਂਦੇ ਆ। ਇਹ ਸਾਰੇ ਹੀ ਜਾਣੀ ਕਿ ਇੱਕੋ ਜਿਹੇ ਹੀ ਆ ਸਾਰੇ, ਉਧਰ ਛੱਡ ਕੇ ਇੱਧਰ ਆ ਕੇ ਸੇਵਾ 'ਚ ਡਟੇ ਹੋ ਆ। ਔਰ ਵੀਰ ਮਲਕੀਤ ਸਿੰਘ ਜੀ, ਇਹਨਾਂ 'ਚ ਏਡਾ ਵੱਡਾ ਗੁਣ ਆ, ਲੱਕੜ ਦੀ ਜਾਣੀ ਕਿ ਲੱਕੜ 'ਚ ਜਾਨ ਪਾਉਂਦੇ, ਜੋ ਮਰਜ਼ੀ ਕਰਵਾ ਲਓ ਇਹਨਾਂ ਤੋਂ, ਏਡਾ ਵੱਡਾ ਗੁਣ ਆ, ਪਰ ਉਹ ਆਪਣੇ ਕੰਮ ਨੂੰ ਨਹੀਂ ਦੇਖਦੇ, ਗੁਰੂ ਕੀ ਸੇਵਾ ਟਹਿਲ ਕਮਾਉਂਦੇ ਆ ਤਨੋਂ ਮਨੋਂ ਤਨੋਂ।
ਅੱਛਾ
ਜਿਵੇਂ ਅਕੈਡਮੀ ਦਾ ਦੱਸਿਆ, ਆਹ ਦੇਖੋ ਉਸ ਅਕੈਡਮੀ ਦਾ ਹੀ ਇਹ ਲੋਗੋ ਆ, ਇਹ ਸਤਿਕਾਰਯੋਗ ਸੰਤ ਬਾਬਾ ਗੁਰਬਖਸ਼ ਸਿੰਘ ਜੀ ਗੁਰਮਤਿ ਵਿਦਿਆਲਾ। ਹੁਣ ਉਹ ਬੱਚੇ, ਕਈ ਬੱਚੇ ਉਹ ਨਹੀਂ ਸਿੱਖ ਸਕਦੇ, ਨਹੀਂ ਫੀਸਾਂ ਦੇ ਸਕਦੇ ਉਸਤਾਦਾਂ ਦੀਆਂ, ਇੱਥੇ ਰੱਖ ਕੇ ਸਿਖਾਇਆ ਜਾਂਦਾ।
ਅੱਛਾ, ਮੈਨੂੰ ਇੱਕ ਚੀਜ਼ ਦੱਸੋ ਬਾਬਾ ਜੀ, ਇਹ ਇੱਥੇ ਹੁਣ ਕਿੰਨੇ ਕਮਰੇ ਪੈਣਗੇ, ਕੀ ਕੀ ਇੱਥੇ ਬਣਨਾ ਵਾ?
ਇੱਥੇ ਜਿਹੜਾ ਹਾਲ ਦੀ ਘੜੀ ਆ, ਜਿੰਨਾ ਇਹਨਾਂ ਦੇ ਕੋਲ ਥਾਂ ਆ, ਇਹ ਸਾਰੀ ਜਗ੍ਹਾ ਛੱਤੀ ਜਾ ਰਹੀ ਆ, ਵੀ ਢਾਹ ਕੇ ਨਾ ਇੱਧਰੋਂ ਆ ਵੀ ਢਾਹ ਕੇ ਇਹਨਾਂ ਨੂੰ ਸਾਰਾ ਹੀ ਬਣਾ ਕੇ ਦਿੱਤਾ ਜਾ ਰਿਹਾ। ਜਿੰਨੀ ਇਹਨਾਂ ਦੀ ਜਗ੍ਹਾ, ਉਹਨੂੰ ਵਧੀਆ ਢੰਗ ਦੇ ਨਾਲ ਲੈਂਟਰ ਪਾ ਕੇ ਵਧੀਆ ਢੰਗ ਨਾਲ। ਹੋਰ ਵੀ ਜਿਹੜੇ ਪਰਿਵਾਰ ਨੇ, ਵੇਖੋ ਆਪਾਂ ਹੜ੍ਹਾਂ 'ਚ ਇਹ ਵੀ ਵੇਖਿਆ ਆਪਣੇ ਬੇਦੀ ਸਾਹਿਬ ਵੀ ਕਈ ਬੰਦੇ ਉਹ ਮਿਸਯੂਜ਼ ਵੀ ਕਰਦੇ, ਆਪਾਂ ਦੇਖਦੇ ਹਾਂ। ਪਰ ਸਾਡਾ ਫਿਰ ਆਖਾਂ ਨਾ ਈਸਾਈ ਨਾ, ਨਾ ਹਿੰਦੂ ਨਾ, ਨਾ ਮੁਸਲਮਾਨ ਨਾ, ਸਿੱਖ ਦਾ ਵੈਰ ਕਿਸੇ ਨਾਲ ਨਹੀਂ। ਜਿਹੜਾ ਲੋੜਵੰਦ ਆ, ਦੇਖੋ ਹੁਣ ਇੱਕ ਹੋਰ ਚੇਤੇ ਰੱਖਿਓ, ਜੇ ਹੁਣ ਆਪਾਂ ਇਹ ਰੱਖਣ ਲੱਗ ਗਏ ਨਾ ਭਈ ਜੀ ਹਰੇਕ ਦੇ ਉਹ ਤਾਂ ਫਿਰ ਕਈ ਵਾਰੀ ਮਿਸਯੂਜ਼ ਵੀ ਕਰਦੇ ਆ। ਮਹਾਰਾਜ ਨੇ ਆਪਾਂ ਨੂੰ ਕਿਹਾ ਅਕਲੀ ਸਾਹਿਬ ਸੇਵੀਐ, ਅਕਲੀ ਕੀਚੈ ਦਾਨ। ਮਹਾਰਾਜ ਕਹਿੰਦੇ ਅਕਲ ਬੁੱਧ ਦਿੱਤੀ ਆ ਨਾ, ਆਪ ਆਪਣੀ ਬੁੱਧ ਹੈ ਜੇਤੀ ਵਰਣਤ ਭਿੰਨ ਭਿੰਨ ਤੋਹਿ ਤੇਤੀ, ਉਹ ਬਹੁਤ ਵੱਡੀ ਆ। ਤੇ ਇਹ ਜਿਹੜੇ ਇਹ ਸਿੰਘ ਆ ਨਾ, ਮੈਂ ਇਹਨਾਂ ਨੂੰ ਜਾਣਦਾ, ਇਹ ਤੇ ਨਿਸ਼ਕਾਮ, ਇਹ ਤੇ ਪ੍ਰੇਮ ਵਾਲੀਆਂ ਰੂਹਾਂ ਔਰ ਅੰਦਰੋਂ ਰੱਜੇ ਹੋਏ ਆ। ਇਹਨਾਂ ਨੂੰ ਉਹ ਲਾਲਚ ਨਹੀਂਗਾ ਵੀ ਸਾਡੇ ਘਰ ਭਰਨ। ਇਹ ਤਾਂ ਜੋ ਕੁਛ ਕੋਲ ਆ ਇਹਨਾਂ ਨੂੰ ਜੇ ਫੜਾ ਦੇ ਤਾਂ ਉਦੋਂ ਹੀ ਦਾਨ ਕਰਕੇ ਗਾਂਹ ਜਾਂਦੇ ਆ।
ਅੱਛਾ, ਤੁਹਾਡਾ ਇਹ ਬਣ ਰਿਹਾ ਜੀ, ਅੱਜ ਇੱਥੇ ਤਰਸੇਮ ਸਿੰਘ ਜੀ ਮੋਰਾਂਵਾਲੀ ਆਏ ਨੇ, ਹੋਰ ਸਿੰਘ ਇੱਥੇ ਆਏ ਨੇ, ਕੀ ਦਿਲ 'ਚ ਕਿੱਦਾਂ ਦੇ ਖਿਆਲ ਨੇ? ਔਰ ਜਦੋਂ ਇਹ ਪਾਣੀ ਦੀ ਮਾਰ ਪਈ, ਇਹ ਸਭ ਕੁਝ ਡਿੱਗਿਆ, ਉਦੋਂ ਮਨ 'ਚ ਕਿੰਨਾ ਫਿਕਰ ਸੀ?
ਉਦੋਂ ਤਾਂ ਬਹੁਤ ਜ਼ਿਆਦਾ ਫਿਕਰ, ਉਹ ਤਾਂ ਘਰੋਂ ਛੱਡ ਕੇ ਜਾਣ ਦੇ ਵੀ ਚੱਲ ਲੰਬੇ ਬਾਈ ਨੇ ਕਿਤੇ ਜਾ ਕੇ ਕੀ ਕਰਨਾ ਫਿਰ। ਤੇ ਇਹ ਤੇ ਅੱਜ ਤੇ ਚੱਲ ਬਈ ਮਾਲਕ ਹੀ ਆ, ਘਰ ਆ ਗਏ, ਪਹੁੰਚ ਗਏ ਨੇ ਅੱਜ ਤੇ। ਇਹ ਤਾਂ ਮੈਂ ਬਹੁਤ ਖੁਸ਼ ਹਾਂ, ਬਹੁਤ ਜ਼ਿਆਦਾ ਖੁਸ਼ ਹਾਂ, ਬਹੁਤ ਖੁਸ਼ ਹਾਂ।
ਬਹੁਤ ਖੁਸ਼ ਹੋ? ਬਾਬਾ ਜੀ ਇੱਥੇ ਆਏ, ਤਰਸੇਮ ਸਿੰਘ ਜੀ ਮੋਰਾਂਵਾਲੀ, ਹੋਰ ਸਰ।
ਇਹ ਸਾਰੇ ਬਾਬੇ ਆ ਸਾਹਿਬ ਦਲੀ ਆ, ਤੁਸੀਂ ਆਏ ਹੋ।
ਮੈਂ ਬਹੁਤ ਖੁਸ਼, ਮੈਂ ਤੇ ਇਹਦੇ ਦਰਸ਼ਨ ਕਰਕੇ ਨਾ ਮੈਂ ਤੇ ਇੰਨਾ ਕੁ ਖੁਸ਼ ਹੋਇਆ ਕਿ ਕੋਈ ਹਿਸਾਬ ਨਹੀਂ।
ਵਾਹਿਗੁਰੂ ਵਾਹਿਗੁਰੂ
ਇਹ ਦਰਸ਼ਨ ਵੀ ਬਹੁਤ ਮਹਿੰਗੇ ਹੁੰਦੇ ਨੇ,
ਹਾਂ
ਵਾਹਿਗੁਰੂ। ਨਹੀਂ, ਤੁਸੀਂ ਸਾਰੇ ਦੇਖੋ, ਇਹ ਹੁਣ ਲੁਧਿਆਣੇ ਤੋਂ ਆਏ, ਕੋਈ ਪਟਿਆਲੇ ਤੋਂ, ਉਹ ਫਿਰੋਜ਼ਪੁਰ ਤੋਂ ਸੋਭਾ ਸੋਹਣੀ ਆਏ ਆ।
ਜੈਸੇ ਇੱਕ ਪੁੱਛੇ।
ਬਾਬਾ ਜੀ, ਹਾਂ ਹਾਂ,
ਇਹ ਜਿਹੜੀ ਖੇਡ ਆ ਇਹ ਮਹਾਰਾਜ ਦੀ ਆ, ਇਹ ਮਹਾਰਾਜ ਨੇ ਸੱਦਿਆ। ਅੱਛਾ, ਕੋਈ ਹੈ ਨਹੀਂ ਸੀ ਪਲਾਨ, ਸਾਨੂੰ ਥੋੜ੍ਹਾ ਪਤਾ ਵੀ ਜਾਂਦਿਆਂ ਨੂੰ ਉੱਥੇ ਬੜੀਆਂ ਬਹੁਤ ਸੁੰਦਰ ਗਰਮ ਗਰਮ ਪਦਾਰਥ, ਸੱਚੀ ਆ ਉਹ ਮਿਸ ਕਰ ਗਿਆ ਤੂੰ, ਪਕੌੜੇ ਛਕਣ ਵਾਲੇ ਸੀ।
ਮਿਸ ਕਰ ਗਿਆ ਸੀ।
ਹਾਂ, ਨਹੀਂ ਹੁਣ ਫੇਰ ਛਕਾਉਂਦੇ ਆ।
ਨਹੀਂ, ਕੋਈ ਨਹੀਂ।
ਇੱਥੇ ਕੈਪਟਨ ਸਾਹਿਬ ਆ, ਇਹ ਫੌਜ ਚੋਂ ਰਿਟਾਇਰਡ ਹੋ ਗਿਆ ਹੈ। ਔਰ ਸੱਚੀ ਅਸੀਂ ਜ਼ੋਰ ਲਾਇਆ ਸਿੰਘਾਂ ਨੇ ਵੀ ਨਹੀਂ ਪਹਿਲਾਂ ਆਪਾਂ ਕਹਿੰਦੇ ਨਹੀਂ। ਇਹ ਜਿਹੜਾ ਹੈ ਨਾ ਸਤਿਗੁਰਾਂ ਨੇ ਭਰ ਦਿੱਤਾ, ਪੰਜਾਬ ਨਾ ਹਿੰਦੂ ਨਾ ਮੁਸਲਮਾਨ, ਪੰਜਾਬ ਜਿਉਂਦਾ ਗੁਰਾਂ ਦੇ ਨਾਮ ਤੇ। ਆ ਗੱਲ ਉਹਨੂੰ ਗਲਤ ਪ੍ਰਚਾਰ ਨਾਲ ਜਿਹੜਾ ਮਰਜ਼ੀ ਪ੍ਰਚਾਰੀ ਜਾਏ। ਹੁਣ ਗੁਰੂ ਕਾ ਸਿੱਖ ਅਗਰ ਉਹਨੂੰ ਐਂ ਕਰਨ ਜੋਗੇ ਮਰਨ ਕੀਤਾ ਨਾ, ਹੱਥ ਉੱਪਰ ਕਰਨ ਜੋਗੇ। ਇੱਕ ਰਹਿਮਨ ਜੀ ਹੋਏ, ਬੜੇ ਵਧੀਆ ਵਿਦਵਾਨ ਹੋਏ, ਉਹਨਾਂ ਦੇ ਦੋਹੇ ਬੜੇ ਪ੍ਰਸਿੱਧ, ਮੈਂ ਦੋ ਕੀ ਸੁਣਾਉਣਾ। ਉਹ ਕਹਿੰਦਾ ਰਹਿਮਨ ਬੋ ਨਰ ਮਰ ਰਹੇ ਜੋ ਨਰ ਮੰਗਣ ਜਾਏ, ਪਰ ਕਹਿੰਦਾ ਉਨਸੇ ਪਹਿਲੇ ਬੋ ਮਰੇ ਜਿਨ ਮੁਖ ਨਿਕਸੇ ਨਾਹੀ।
ਓ ਹੋ ਹੋ,
ਉਹ ਤੋਂ ਪਹਿਲਾਂ ਉਹ ਮਰ ਗਿਆ, ਜੇ ਐਂ ਕਰਨ ਜੋਗਾ ਹੈਗਾ ਤਾਂ ਕਹਿੰਦਾ ਨਾ ਮੇਰੇ ਕੋ ਹੈ ਨਹੀਂ, ਵੀ ਉਹ ਕੋ ਹੈ ਹੀ ਨਹੀਂ। ਇੱਕ ਉਹ ਦੂਜਾ ਕਹਿੰਦਾ ਸਿਰ ਕੱਟਿਆ ਤਨ ਪੱਛਿਆ, ਖੀਰੇ ਦੀ ਗੱਲ ਕਰਦਾ ਤੇ ਗਾਂਹ ਉਹ ਬੰਦੇ ਨੂੰ ਐਗਜ਼ਾਮਪਲ ਦੇ ਰਿਹਾ। ਸਿਰ ਕੱਟਿਆ ਅੱਗੇ ਖੀਰੇ ਨੂੰ ਕੱਟ ਕੇ, ਤੇ ਉਹਦੇ ਐ ਮਾਰ ਕੇ ਤੇ ਉਹਦਾ ਤਨ ਪੱਛਿਆ ਜਾਂਦਾ ਸੀ, ਦੀਆ ਨਮਕ ਲਗਾਏ, ਫਿਰ ਉਹਦੇ ਲੂਣ ਨਮਕ ਲਾਇਆ ਜਾਂਦਾ ਸੀ ਨਾ। ਉਹ ਕਹਿੰਦਾ ਰਹਿਮਨ ਕੜਬੇ ਮੁਖ ਕੋ ਚਾਹੀਏ ਜਹੀ ਸਜਾਏ। ਕਹਿੰਦਾ ਕੌੜਾ ਸੀ ਤੇ ਕੌੜੇ ਮੁਖ ਨੂੰ ਇਹੋ ਜਿਹੀ ਸਜ਼ਾ ਹੀ ਚਾਹੀਦੀ, ਪੱਛਿਆ ਜਾਏ, ਸਿਰ ਵੱਢਿਆ ਜਾਏ ਤੇ ਐਂ ਕਰਕੇ। ਇਹਦਾ ਮਤਲਬ ਕੀ ਆ? ਜੇ ਸਾਨੂੰ ਮਹਾਰਾਜ ਨੇ ਪਿਆਰ ਬਖਸ਼ਿਆ। ਹੁਣ ਕਲਗੀਧਰ ਜੀ ਕਿੱਡੀ ਵੱਡੀ ਗੱਲ ਕਹਿ ਗਏ, ਉਹ ਕਹਿੰਦੇ ਕਹਾਂ ਭਇਓ ਜੋ ਦੋ ਲੋਚਨ ਮੂੰਦ ਕੇ ਬੈਠ ਰਹੇ, ਵੱਡੇ ਵੱਡੇ ਗੁਰੂਆਂ ਦੇ ਡੇਰੇ ਬਣਾਈ ਬੈਠੇ ਆ, ਇੱਕ ਪੰਜੀ ਦੀ ਸੇਵਾ ਨਹੀਂ ਉਹਨਾਂ ਵੱਲੋਂ, ਉਹਨਾਂ ਦੇ ਪੈਰੋਕਾਰ ਕਹਿਣ ਲੱਗੇ। ਹੁਣ ਤਾਂ ਇਹ ਮਹਾਰਾਜ ਦਾ ਪੰਥ ਹੀ ਆ, ਇਸੇ ਹੀ ਪੰਥ ਦਾ ਖਾ ਕੇ, ਇਸੇ ਹੀ ਪੰਥ ਦਾ ਛਕ ਕੇ, ਇਸੇ ਹੀ ਗੁਰੂ ਦੀ ਬਾਣੀ ਨੂੰ ਵਰਤ ਕੇ ਉਹ ਕੀ ਕੁਝ ਕਰਦੇ ਫਿਰਦੇ ਆ, ਲੋਕਾਂ ਨੂੰ ਡੋਬ ਰਿਹਾ ਤੇ ਆਪਣਾ ਬਚਾ ਰਹੇ। ਸਿੱਖ ਇਹ ਨਹੀਂ, ਸਿੱਖੀ ਇਹ ਨਹੀਂ ਗੀ, ਸਿੱਖੀ ਸਿਦਕ ਦੀ ਆ, ਸਿੱਖੀ ਤਾਂ ਇਹ ਆ, ਪੰਥ ਵਸੇ ਮੈਂ ਉਜੜਾਂ ਮਨ ਚਾਉ ਘਨੇਰਾ ਆਇਆ ਸਿੱਖੀ। ਇਸੇ ਕਰਕੇ ਕਿਹਾ ਜਾਂਦਾ ਉਹ ਬਚੋ ਇਹਨਾਂ ਦੰਭੀਆਂ ਪਖੰਡੀਆਂ ਤੋਂ, ਬਚੋ ਇਹਨਾਂ ਤੋਂ, ਇਹਨਾਂ ਦੇ ਪੱਲੇ ਹੈ ਨਹੀਂ ਕੁਝ, ਇਹ ਲੋਕ ਬਿਜ਼ਨਸ ਕਰਦੇ ਆ। ਤੇ ਮਹਾਰਾਜ ਦਾ ਜਿਹੜਾ ਪੰਥ ਆ ਇਹ ਤੇ ਤਨੋਂ ਮਨੋਂ ਧਨੋਂ ਕੁਰਬਾਨ ਜਾਂਦਾ ਤੇ ਕੁਰਬਾਨੀ ਕਰਦਾ ਬਹੁਤ। ਉਹ ਆਪਣੇ ਵੀਰੇ ਸਾਡੇ ਫੌਜੀ ਸਾਹਿਬ, ਜਿਹਨੂੰ ਦੀਪ ਸਿੱਧੂ ਬਹੁਤ ਪਿਆਰ ਕਰਦਾ ਸੀ, ਹਰਨੇਕ ਸਿੰਘ ਫੌਜੀ, ਉਹ ਵੀ ਉਹ ਰੋਪੜ ਬਲਾਚੌਰ ਅੱਜ ਵੱਡੇ ਘਰ ਸੀ, ਪਰ ਇਸ ਲਈ ਸਾਰੇ ਆਏ ਆ ਤਨੋਂ ਮਨੋਂ ਧਨੋਂ ਤੇਲ ਖਰਚ ਕੇ।
ਦੀਪ ਸਿੱਧੂ ਵੀ ਯਾਦ ਆ ਰਿਹਾ ਅੱਜ।
ਉਹ ਤਾਂ ਹੁਣੇ ਉਹ ਪਰ ਉਹ ਜਿਹੜੀਆਂ ਗੱਲਾਂ ਕਹਿ ਗਿਆ ਨਾ, ਉਹ ਕਿਉਂ ਯਾਦ ਆਉਂਦਾ? ਉਹ ਸੱਚ ਹੋ ਰਹੀਆਂ।
ਪੰਜਾਬ 'ਚ ਬਹੁਤ ਵੱਡੀ ਤਰਾਸਦੀ ਹੋਈ ਹੈ, ਮੌਕਾ ਚਾਹੇ ਹੈ ਨਹੀਂ ਹੈ, ਪਰ ਮੈਨੂੰ ਲੱਗਦਾ ਕਿ ਉਹ ਇੱਕ ਨਗਮੇ ਦਾ ਉਹਨਾਂ ਕੁ ਪਾਰਟ ਜ਼ਰੂਰ ਹੋਵੇ, ਇੱਕ ਚੜ੍ਹਦੀ ਕਲਾ ਹੋ ਜਾਊਗੀ ਸਾਰਿਆਂ ਦੇ ਲਈ। ਸਾਡਾ ਕਿਸੇ ਧਰਮ ਨਾਲ ਵੈਰ ਨਹੀਂ, ਉਹ ਜ਼ਰੂਰ ਹੋ ਜੇ ਅੱਜ ਆਪਾਂ। ਹਾਂ,
ਸਾਡਾ ਕਿਸੇ ਧਰਮ ਨਾਲ ਵੈਰ ਨਹੀਂ,
ਸਾਡਾ ਹਿੰਦੂ ਨਾ ਕੋਈ ਵੈਰ ਨਹੀਂ, ਸਭ ਆਪਣੇ ਨੇ ਕੋਈ ਗੈਰ ਨਹੀਂ, ਸਾਡੀ ਕਿਸੇ ਧਰਮ ਨਾਲ ਲੱਗਦੀ ਨਹੀਂ, ਬਸ
ਇਹ ਵੀ ਸਾਡੇ ਨਹੀਂ, ਔਖੇ ਆ ਸਰਕਾਰਾਂ ਤੋਂ,
ਨਾ ਤੀਰਾਂ ਨਾ ਤਲਵਾਰਾਂ ਤੋਂ, ਸਿੱਖ ਪੰਥ ਡਰੇ ਗੱਦਾਰਾਂ ਤੋਂ, ਸਾਨੂੰ ਵੈਰੀ ਤੋਂ ਕੋਈ ਖਤਰਾ
ਵੈਰੀ ਤੋਂ ਕੋਈ ਖਤਰਾ ਨਹੀਂ, ਡਰ ਲੱਗਦਾ
ਆਪਣੇ ਯਾਰਾਂ ਤੋਂ,
ਗੱਦਾਰਾਂ ਤੋਂ। ਗੱਦਾਰ, ਉਹ ਯਾਰ ਥੋੜੀ ਗੱਦਾਰ ਹੀ ਹੁੰਦੇ ਆ। ਰੁੱਖ ਰੋਇਆ ਕੁਹਾੜੇ ਵਿੱਚ ਦੇਖ ਦਸਤਾ ਟੱਕ ਜੜ੍ਹਾਂ ਨੂੰ ਲਾਇਆ ਤਾਂ ਆਪਣੇ ਨੇ, ਮੁਰਦਾ ਰੋਹ ਪਿਆ ਦਗੇ ਦੀ ਦੇਖ ਦੁਨੀਆ ਲਾਂਬੂ ਚਿਖਾ ਨੂੰ ਲਾਇਆ ਤਾਂ
ਆਪਣੇ ਨੇ,
ਛੇਵੇਂ ਪਾਤਸ਼ਾਹ ਦੇ ਸੋਹਣੇ ਅਕਾਲ ਤਖਤ ਤਾਈਂ ਟੈਂਕਾਂ ਤੋਪਾਂ ਨਾਲ ਢੁਆਇਆ ਆਪਣੇ ਨੇ।
ਤਾਂ ਆਪਣੇ ਨੇ।
ਆਪਣੇ ਗਦਾਰੀਆਂ ਨਾ ਕਰਨ, ਇਸ ਤਾਂ ਦੁਨੀਆ ਦੇ ਸਰਦਾਰ, ਵਿਸ਼ਵ ਦੇ ਸੰਸਾਰ, ਸਦੀਆਂ ਤੋਂ ਦੁਨੀਆ ਦੀ ਰਾਜਨੀਤੀ ਸੋਚਦੀ ਰਹੀ ਐਸਾ ਕੋਈ ਤਰੀਕਾ ਸਿੱਖ ਜਿਹਦੇ ਨਾਲ ਹਾਰ ਜਾਏ।
ਹਾਰ ਜਾਏ,
ਕਿਹਦੇ ਵਿੱਚ ਹਿੰਮਤ ਆ ਖੰਡੇ ਵਿੱਚੋਂ ਜੰਮਿਆਂ ਨੂੰ ਅੱਖ ਵਿੱਚ ਅੱਖ ਪਾ ਕੇ ਸਿੱਧਾ ਸਦੀਆਂ ਦੇ ਪਿੱਛੋਂ ਫਿਰ ਸਾਹਮਣੇ ਗੱਲ ਆਈ, ਮੁੱਕਣੇ ਨਹੀਂ ਸਿੱਖ,
ਸਿੱਧਾ ਲਲਕਾਰ ਜੇ, ਭਾਵੇਂ ਲੱਖ ਸੂਲੀ ਫਾਂਸੀ ਕੋਈ ਚਾੜ ਜਾਏ, ਇੱਕੋ ਹੀ ਤਰੀਕਾ ਬਸ।
ਇਹਨਾਂ ਨੂੰ ਮੁਕਾਉਣ ਦਾ ਹੈ ਬਸ। ਸਿੱਖ ਦੀ ਜੇ ਪਿੱਠ ਵਿੱਚ ਸਿੱਖੇ ਛੁਰਾ ਮਾਰ, ਕੌਣ ਮਾਰ ਦੂ ਸਾਨੂੰ? ਆ ਦੇਖੋ ਹੁਣ, ਦੇਖੋ ਆਉਣ ਵਾਲੇ ਜਿਹੜੇ ਦਿਨ ਆ, ਇਹ ਕਿਹਾ ਜਾਂਦਾ, ਸਾਰੇ ਕਹਿ ਰਹੇ ਨਾ ਵੀ ਆਪੋ ਆਪਣਾ ਬਚਾ ਲਓ, ਇਹ ਬਹੁਤ ਮਾੜਾ ਸਮਾਂ ਆ ਰਿਹਾ, ਤੁਹਾਨੂੰ ਵੀ ਲੋੜ ਪੈ ਸਕਦੀ ਆ। ਲੋਕ ਕਹਿੰਦੇ ਨਾ ਜਾਓ, ਨਾ ਕਰੋ ਸੇਵਾ, ਪਰ ਕਿੱਦਾਂ ਰੁਕ ਸਕਦਾ ਗੁਰੂ ਕਾ ਸਿੱਖ? ਵਿੱਚ ਦੁਨੀਆ ਸੇਵ ਕਮਾਈਐ। ਉਹਨਾਂ ਦੀ ਗੱਲ ਮੰਨੀਏ ਕਿ ਅਸੀਂ ਆਪਣੇ ਗੁਰੂ ਦੀ ਮੰਨੀਏ? ਗੁਰੂ ਨਾਨਕ ਦੇਵ ਜੀ ਦੀ ਬਾਣੀ ਆ ਸ੍ਰੀ ਰਾਗ ਚੰਦਰ, ਇਹ ਸ੍ਰੀ ਰਾਗ ਮਹੱਲਾ ਪਹਿਲਾ ਹੈ ਜੀ। ਵਿੱਚ ਦੁਨੀਆ ਸੇਵ ਕਮਾਈਐ ਤਾਂ ਦਰਗਹਿ ਬੈਸਣ ਪਾਈਐ, ਕਹੋ ਨਾਨਕ ਬਾਹਾਂ ਲਡਾਈਐ।
ਬਾਬਾ ਜੀ, ਇਹ ਮੈਨੂੰ ਲੱਗਦਾ ਕਿ ਜਿਹੜਾ ਤੁਸੀਂ ਸੁਨੇਹਾ ਦਿੱਤਾ ਨਾ, ਚਲੋ ਬਹੁਤ ਲੋਕ ਸਾਰੀ ਸੇਵਾ ਕਰ ਰਹੇ ਆ, ਪਰ ਜਿਹੜਾ ਆਹ ਸੁਨੇਹਾ ਵਾ, ਇੱਕ ਵੀਰ ਇਸ ਦਾ ਘਰ ਜਿਹੜਾ ਤੁਸੀਂ ਪਾ ਰਹੇ ਹੋ, ਇਹ ਬਹੁਤ ਚੜ੍ਹਦੀ ਕਲਾ ਵਾਲਾ ਸੁਨੇਹਾ। ਆਪਾਂ ਥੋੜ੍ਹਾ ਜਿਹਾ ਭੈਣੇ, ਇਹ ਤੁਹਾਡਾ ਘਰ ਪੈ ਰਿਹਾ ਇੱਥੇ ਅੱਜ, ਤਰਸੇਮ ਸਿੰਘ ਜੀ ਮੋਰਾਂਵਾਲੀ ਹੋਰ ਸਾਰੇ ਆਏ ਨੇ ਇੱਥੇ, ਬਾਬਾ ਜੀ ਹੋਰ ਪਹੁੰਚੇ ਨੇ ਬਹੁਤ।
ਹਾਂਜੀ।
ਇਹ ਇੱਕ ਕਮਰੇ ਦਾ ਘਰ ਸੀ ਤੁਹਾਡਾ?
ਕਮਰੇ ਤੇ ਦੋ ਤਿੰਨ ਹੀ, ਪਰ ਹੈ ਸਾਰੇ ਡਿੱਗਣ ਵਾਲੇ ਸੀ।
ਤੇ ਜਦੋਂ ਮੀਂਹ ਪਿਆ, ਪਾਣੀ ਆਇਆ, ਡਿੱਗ ਪਏ?
ਜਦੋਂ ਮੀਂਹ ਪੈਂਦਾ ਜੇ ਰਾਤ 12 ਵਜੇ ਆਉਂਦਾ ਸੀ, ਪੈਂਦਾ ਸੀ ਪਾਣੀ ਬੜਾ ਪਿੱਛੋਂ ਆਉਂਦਾ ਸੀ, ਉਹ ਛੱਡ ਕੇ ਚੱਲ ਗਏ ਤੇ ਮੈਂ ਉਫਲੇ ਹੀ ਉੱਠ ਕੇ ਕੱਢਣ ਲੱਗ ਪੈਂਦੀ ਸੀ। ਹਾਂਜੀ।
ਤੇ ਅੱਜ ਕਿੱਦਾਂ ਦੇ ਜਜ਼ਬਾਤ ਨੇ ਦਿਲ ਦੇ ਕਿ ਜਦੋਂ ਇਹ ਹੋਇਆ, ਇੱਥੇ ਅਰਦਾਸ ਹੋਈ ਆ, ਜੈਕਾਰੇ ਲੱਗੇ ਨੇ, ਨੀਹਾਂ ਪੱਟਦੀਆਂ, ਨੀਂਹ ਰੱਖ,
ਬੜਾ ਮਨ ਬੜਾ ਮਨ ਖੁਸ਼ ਹੈ, ਵਾਹਿਗੁਰੂ ਨੇ ਮੇਰੀ ਬਾਂਹ ਫੜੀ ਹੈ।
ਉਮੀਦ ਨਹੀਂ ਸੀ ਕਿ ਹੋ ਪਾਊਗਾ ਕੁਝ।
ਇਹਨਾਂ ਦੇ ਧੀਆਂ ਹੀ ਆ ਇਹ। ਭੈਣੇ ਤੇਰੇ ਭਰਾ ਆ, ਤੇਰੇ ਨਾਲ ਆ, ਦੋ ਧੀਆਂ ਵਿਆਹੀਆਂ, ਦੋ ਰਹਿੰਦੀਆਂ, ਉਹ ਵੀ ਤੇਰੇ ਨਾਲ ਆ, ਤਗੜੀ ਰਹਿ ਬਸ। ਹੈਂ, ਆਪਸ ਵਿੱਚ ਹੀ ਇੱਕ ਦੂਜੇ ਦਾ ਖਿਆਲ ਰੱਖੋ, ਪ੍ਰੇਮ ਚਾਹੋ, ਮਹਾਰਾਜ ਤੁਹਾਡੇ ਨਾਲ ਆ। ਦੇਖੋ ਇਹ ਜਿਹੜੇ ਹੰਝੂ ਆ ਨਾ, ਬੇਕੀਮਤੀ ਭਾਵੇਂ ਹਜ਼ਾਰ ਵਗਣ, ਬੜੇ ਕੀਮਤੀ ਹੁੰਦੇ ਦੋ ਚਾਰ ਹੰਝੂ।
ਓ ਹੋ ਹੋ।
ਹੰਝੂਆਂ ਦੀ ਕਦਰ ਉਹ ਜਾਣਦਾ, ਕੱਟਣ ਵਾਲੇ ਦੀ ਜਾਣ ਦੀ ਕਰਦ ਕੀ ਹੈ, ਉਹ ਤਾਂ ਬੱਕਰਾ ਹੀ ਜਾਣਦਾ ਵੀ ਕੀ ਬੀਤੀ ਉਹ ਤੇ। ਇਹ ਤਾਂ ਹੁਣ ਇਹਨਾਂ ਨੂੰ ਪਤਾ ਵੀ ਕਿੱਦਾਂ ਦੇ ਹਾਲਾਤ ਸੀ। ਆ ਦੇਖੋ ਇੰਨੀ ਜਗ੍ਹਾ ਆ, ਬਾਕੀ ਮਹਾਰਾਜ ਦੀ ਕਿਰਪਾ।
ਭਾਵੁਕ ਹੋ ਗਏ।
ਅੱਛਾ, ਇੱਕ ਹੋਰ ਜਿਹੜੇ ਸਾਡੇ ਵੀਰ ਆ ਨਾ, ਹੁਣ ਇਹ ਪੰਜਾਂ ਚ ਮਹਾਰਾਜ ਨੇ ਬਹੁਤ ਵੱਡੀ ਸ਼ਕਤੀ ਦਿੱਤੀ ਪੰਜ ਸਿੰਘਾਂ ਦੇ ਰੂਪ ਚ। ਇਹ ਨਹੀਂ ਵੀ ਇਕੱਲਾ ਤਰਸੇਮ ਸਿੰਘ ਜਾਂ ਮਲਕੀਤ ਸਿੰਘ, ਤੇਜਵੀਰ ਸਿੰਘ ਜਾਂ ਦੀਪ ਸਿੰਘ ਜਾਂ ਕੋਈ ਹੋਰ ਸਿੰਘ, ਸੋਭਾ ਸਿੰਘ, ਇਹ ਪੰਚੋਂ ਮੇ ਪਰਮੇਸ਼ਰ ਜਨ। ਮਹਾਰਾਜ ਕਹਿੰਦੇ ਪੰਜਾਂ 'ਚ ਮੈਂ ਹੀ ਆ। ਜਦੋਂ ਪੰਜ ਉੱਥੇ ਇਹ ਨਾ ਦੇਖੋ ਵੀ ਸਾਈਨ ਬੋਰਡ ਕਿਹੜਾ ਕੀ ਆ, ਉੱਥੇ ਵੀ ਗੁਰੂ ਦੀ ਕਲਾ ਵਰਤਦੀ ਆ। ਉਹ ਕਲਾ ਵਰਤੀ ਆ ਮਹਾਰਾਜ ਦੇ ਚਰਨਾਂ 'ਚ ਅਰਦਾਸਾਂ ਬੇਨਤੀਆਂ ਜੋਦੜੀਆਂ ਹੋਈਆਂ ਤੇ ਉਹ ਸਤਿਗੁਰੂ ਹਾਜ਼ਰ ਨਾਜ਼ਰ ਆ। ਔਰ ਪੰਜ ਘਰਾਂ ਦਾ ਅੱਜ ਪੰਜ ਘਰ ਜਿਹੜੇ ਬਣਾ ਕੇ ਦਿੱਤੇ ਜਾਣੇ ਆ, ਇੱਕ ਗ੍ਰੰਥੀ ਸਿੰਘ ਜੀ ਦਾ ਘਰ ਵੀ ਆ।
ਅੱਛਾ।
ਉਹ ਵੀ ਬਹੁਤ ਗ੍ਰੰਥੀ ਸਿੰਘਾਂ ਦਾ ਵੀ ਮੈਂ ਤੁਹਾਡੇ ਜ਼ਰੀਏ ਕਹਿਣਾ, ਜਿੰਨਾ ਸਾਨੂੰ ਮਾਣ ਕਰਨਾ ਚਾਹੀਦਾ ਨਹੀਂ ਕਰਦੇ ਸੀ। ਔਰ ਮੇਰੇ ਨਗਰ ਵੀ, ਕਿਉਂਕਿ ਚੋ ਤਾਂ ਹੁਣ ਸਾਰੇ ਮਕਾਨ ਕੇ ਗੁਰੂ ਘਰ ਚੋਣ ਲੱਗ ਗਏ, ਤੇ ਅਸੀਂ ਉੱਥੇ ਗ੍ਰੰਥੀ ਸਿੰਘ ਗਿਆਨੀ ਜੋਗਾ ਸਿੰਘ ਜੀ, ਉਹਨਾਂ ਨੂੰ ਵਧੀਆ ਘਰ ਉਹਨਾਂ ਦਾ ਐਨ ਕਰਕੇ ਨਾ ਗੁਰੂ ਘਰ ਦੇ ਵਿੱਚ ਹੀ ਰਿਹਾਇਸ਼ ਆ, ਉਹਨੂੰ ਐਨ ਵਧੀਆ ਬਣਾ ਕੇ ਦਿਆਂਗੇ। ਸਾਰਿਆਂ ਨੂੰ ਬੇਨਤੀ ਆ ਵੀ ਗ੍ਰੰਥੀ ਸਿੰਘਾਂ ਦਾ ਵੀ ਧਿਆਨ ਰੱਖੋ। ਇਹ ਨਹੀਂ ਵੀ ਆਪਾਂ ਮਹਾਰਾਜ ਕਹਿੰਦੇ ਆ ਨਾਨਕ ਨਾਮ ਚੜ੍ਹਦੀ ਕਲਾ ਤੇਰੇ ਭਾਣੇ ਸਰਬੱਤ ਦਾ ਭਲਾ ਮੰਗਦੇ, ਪਰ ਆਪਣਿਆਂ ਦਾ ਮੰਗੀਏ ਨਾ, ਉਹ ਵੀ ਗਲਤ ਆ ਫਿਰ। ਉਹ ਵੀ ਜ਼ਰੂਰੀ ਆ। ਉਹ ਮਹਾਰਾਜ ਦੇ ਵਜ਼ੀਰ ਕਹਿੰਦੇ ਆ, ਟੁੱਟਾ ਜਿਹਾ ਵਜ਼ੀਰ, ਉਹਦੇ ਮਗਰ ਭੱਜ ਪੈਂਦੇ ਆ। ਉਹ ਜਿਹੜਾ ਗੁਰੂ ਕਾ, ਉਹਦਾ ਆਪਾਂ ਧਿਆਨ ਨਾ ਰੱਖੀਏ। ਫਿਰ ਇਦਾਂ ਹੀ ਸਨਾਤਨ ਤਾਂ ਹਿੰਦੂ ਪਰਿਵਾਰ ਹੋ ਰਿਹਾ। ਪੰਜ ਘਰ ਅੱਜ ਆਪਾਂ ਵਿਚਰਦੇ ਆ, ਉਹਨਾਂ ਦਾ ਯਤਨ ਕਰਦੇ ਵੀ ਕਿੰਨਾ ਕੁ ਹੋ ਜਾਏ। ਔਰ ਇਹਦੇ ਲਈ ਦੇਸਾਂ ਪਰਦੇਸਾਂ ਦੀ ਸੰਗਤ ਨੂੰ ਇਹ ਸਨਿਮਰ ਬੇਨਤੀ ਆ, ਸਾਧ ਸੰਗਤ ਜੀ, ਇਹ ਕਮਾਈਆਂ ਦਾ ਜ਼ਰੀਆ ਨਹੀਂਗਾ। ਇਹ ਨਾ ਕੋਈ ਸਮਝੇ ਵੀ ਪੈਸੇ ਇਕੱਠੇ ਕਰਨ ਨੂੰ ਜਾਂ ਅਸੀਂ ਇਹੀ ਹੁੰਦਾ। ਪਹਿਲਾਂ ਸੰਸਥਾਵਾਂ ਸ਼ੁਰੂ ਕਰਦੇ ਆ, ਅਰਬਾਂ ਖਰਬਾਂ 'ਚ ਸੰਸਥਾਵਾਂ ਚੱਲ ਗਈਆਂ, ਪਰ ਉਹ ਗਰਾਊਂਡ ਲੈਵਲ ਤੇ ਨਹੀਂ ਦਿਸਦੇ ਉੱਡੇ ਵੱਡੇ ਪੱਧਰ ਤੇ। ਫਿਰ ਲੋਕਾਂ ਦਾ ਗੁੱਸਾ ਜਾਇਜ਼ ਹੀ ਆ, ਕਈ ਇਕੱਠੇ ਕਰਦੇ ਆ। ਇਹ ਤਾਂ ਸਿੰਘਾਂ ਦਾ ਦਸਵੰਧ ਆ, ਜਿਹੜੇ ਸਿੰਘ ਨੇ ਨਾ ਦੇਸਾਂ ਪ੍ਰਦੇਸਾਂ 'ਚ, ਉਹਨਾਂ ਦਾ ਦਸਵੰਧ ਆ ਜਾਂ ਇੱਥੇ ਵਾਲੇ। ਇਹ ਜਿਹੜਾ ਸਮੇਂ ਦਾ ਦਸਵੰਧ, ਇਹ ਤੋਂ ਵੱਡਾ ਆਪਾਂ ਕੀ ਕੱਢ ਸਕਦੇ ਹਾਂ? ਇਹ ਨਿਤਨੇਮੀ ਪ੍ਰੇਮੀ ਆ, ਬਾਣੀ ਦੇ ਰਸੀਏ ਆ, ਨਾਮ ਬਾਣੀ ਦੇ ਰਸੀਏ ਆ। ਗੁਰੂ ਕਿਰਪਾ ਕਰੇਗਾ, ਰਹਿਮਤਾਂ ਕਰੇਗਾ ਇਹਨਾਂ ਸਾਰੇ ਸਿੰਘਾਂ ਦਾ, ਇਹ ਸਾਰੀਆਂ ਰੂਹਾਂ। ਵੇਖੋ, ਅੱਜ ਦੇ ਸਮੇਂ ਤੁਸੀਂ ਕਿੱਡੀ ਦੂਰੋਂ ਸਮਾਂ ਕੱਢ ਕੇ ਆਏ ਹੋ। ਬੇਸ਼ੱਕ ਉਹ ਕਈ ਇੱਥੇ ਚੈਨਲਸ ਹੋਰ ਵੀ ਆ, ਵੀਰਾ ਜੀ ਇਹ ਉਦੋਂ ਦੇ ਲੱਗੇ ਹੋ, ਪਰ ਜਿਹੜਾ ਆਪਣਾ ਦਰਦ ਰੱਖ ਕੇ ਮਨ ਦੇ ਵਿੱਚ ਇੱਕ ਤੜਫ ਲੈ ਕੇ ਕੁਝ ਕਰਨਾ, ਉਹ ਗੱਲ ਵੱਡੀ ਹੁੰਦੀ ਆ। ਆਪਣਾ ਸਾਰਿਆਂ ਦਾ ਫਰਜ਼ ਬਣਦਾ ਇਸ ਵੇਲੇ। ਤੇ ਦੂਜੀ ਗੱਲ, ਜਿਹੜਾ ਕਿਹਾ ਜਾਂਦਾ ਨਾ ਵੀ ਪਤਾ ਨਹੀਂ ਜੀ ਤੁਸੀਂ ਆਪਣਾ ਵੀ ਪਾਪ ਦੇਖੋ, ਜਦੋਂ ਕਰੋਨਾ ਢਿੱਲਾ ਹੋਇਆ ਨਾ, ਮੈਨੂੰ ਡਾਕਟਰਾਂ ਨੇ ਕਿਹਾ, ਮੈਂ ਕਿਹਾ ਜੀ ਪੈਸੇ ਤਾਂ ਉੱਥੇ ਹੀ ਲੱਗ ਗਏ ਸਾਰੇ, ਵੀ ਲੱਖਾਂ ਰੁਪਈਏ ਉੱਥੇ ਬਦਾਮਾਂ ਦੇ ਲੰਗਰ, ਫਿਰ ਉਹ ਡਾਕਟਰ ਉਹ ਵੀ ਲੱਖਾਂ ਦਾ ਬਿੱਲ ਬਣਾਈ ਫਿਰੇ। ਉਹ ਮੈਂ ਕਿਹਾ ਭੁਲੇਖਾ ਕਰਦੇ, ਪਤਾ ਨਹੀਂ ਮੇਰੇ ਕੋਲ ਕਿੰਨੇ ਕੁ ਹੁਣ ਫਤਿਹ ਹੀ ਆ ਕੰਮ, ਭਈ ਇਹ ਮੈਨੂੰ ਘਰ ਨੂੰ ਤੋਰ। ਉਹ ਰੱਖ ਕੇ ਚਾਹੁੰਦੇ ਸੀ ਵੀ ਰੋਜ਼ ਦਾ ਲੱਖ ਲੱਖ, ਡੇਢ ਡੇਢ ਲੱਖ ਬਈ ਰਗੜੀ ਜਾਓ। ਉਹ ਸਿੰਘਾਂ ਨੇ ਵੀ ਫਿਰ ਕਿਹਾ ਵੀ ਇਹ ਦੂਜਾ ਇੱਕ ਹੋਰ ਉਦੋਂ ਮਾਰਿਆ ਵੀ ਜਾਂਦਾ ਸੀ। ਚਲੋ ਉਹਦੇ ਮਨ ਮਿਹਰ ਪੈ ਗਈ। ਕਹਿਣ ਕਰੋਨਾ ਤੇ ਮੇਰੇ ਨਾਲ ਫੋਟੋ ਕਰਾਉਣ ਸਵੇਰ ਤੋਂ ਸ਼ਾਮ ਤਾਈਂ ਉਹੀ ਨਾ ਹਟਣ ਸਟਾਫ ਵਾਲੇ। ਤੇ ਮੈਨੂੰ ਇੰਨਾ ਕੁ ਤਾਂ ਪਤਾ ਲੱਗਾ ਵੀ ਕਰੋਨਾ ਹੁੰਦਾ ਮੇਰੇ ਨੇੜੇ ਆਉਂਦੇ। ਕਰੋਨਾ 'ਚ ਜਿਹੜੇ ਪ੍ਰੋਗਰਾਮਾਂ ਤੇ ਅਸੀਂ ਗਏ ਨਾ, ਸੋਭਾ ਸਿੰਘ ਦੇ ਪਿੰਡ ਮੁਹਾਲਮ ਵੀ ਗਏ, ਇੱਕ ਉਹ ਚੰਦ ਪੁਰਾਣਾ ਮਹਾਂਪੁਰਖਾਂ ਦਾ, ਉੱਥੋਂ ਕਈ ਸਾਨੂੰ ਫੋਨ ਕਰਨ, ਉਹ ਕਿਉਂਕਿ ਲੱਖਾਂ ਦੇ ਹਿਸਾਬ ਨਾਲ ਇਕੱਠ ਸੀ, ਤੇ ਮੈਨੂੰ ਬੜੀ ਖੁਸ਼ੀ ਹੋਵੇ ਵੀ ਬਹੁਤ ਯਾਰ ਹਾਲ ਚਾਲ ਪੁੱਛਦੇ ਆ, ਵੀ ਪੰਥ ਬੜੀ ਪਰਵਾਹ ਕਰਦਾ, ਸਿੰਘ ਬੜੀ ਪਰਵਾਹ ਕਰਦੇ। ਉਹ ਮੁੜ ਕੇ ਇੱਕ ਦੋ ਨੂੰ ਪੁੱਛਿਆ ਵੀ ਕੀ ਗੱਲ, ਵੀ ਇਦਾਂ ਕਿਉਂ ਮੈਨੂੰ ਜ਼ਿਆਦਾ ਪੁੱਛਦੇ, ਠੀਕ ਆ ਤੁਸੀਂ, ਤੁਸੀਂ ਸੱਚੀ ਕਹਿੰਦੇ ਤੁਸੀਂ ਠੀਕ ਆ? ਉਹ ਬਾਅਦ ਚ ਪਤਾ ਲੱਗਾ ਪੁੱਛਦੇ ਵੀ ਜੇ ਇਹਦਾ ਪਟਾਕਾ ਪੈ ਗਿਆ ਸਾਡਾ ਵੀ ਪੈ ਜਾਣਾ, ਕਰੋਨਾ ਚ ਇਹੀ ਡਰਾਇਆ ਸੀ, ਉਹ ਇਸ ਕਰਕੇ ਹੀ ਪੁੱਛਦੇ ਸੀ। ਪਰ ਸਿੱਖ ਵਿਪਤਾ 'ਚ ਨਾ ਕਦੇ ਘਾਬਰੇ, ਨਾ ਉਦੋਂ ਘਾਬਰੇ ਆ। ਇੱਥੋਂ ਤੱਕ DGP ਆ ਮੈਨੂੰ ਫੋਨ ਕਰਕੇ ਕਹਿੰਦਾ ਤੂੰ ਚੱਲ ਜਾ, ਅੱਗ ਲਾਤੀ ਇੱਥੇ। ਲੀਡਰ ਕਹਿੰਦੇ ਸੀ ਬੜੀ ਅੱਗ ਲਾਤੀ, ਚੱਲ ਜਾਓ। ਪਰ ਸਾਰੇ ਉੱਥੇ, ਦੀਪ ਵੀ ਉਦੋਂ ਇਕੱਠੇ ਸੀ, ਫੌਜੀ ਵੀ ਉੱਥੇ ਸੀ, ਮਨਜੀਤ ਸਿੰਘ ਵੀ, ਕਰਤਾਰਪੁਰੀ, ਹੋਰ ਸਿੰਘ, ਬਾਬਾ ਬਖਸ਼ੀਸ਼, ਹੋਰ ਸਾਰੇ।
ਬਾਬਾ ਜੀ, ਇਹ ਬਹੁਤ ਬਹੁਤ ਤੁਹਾਡਾ ਅੱਜ ਦਾ ਇਹ ਖੂਬਸੂਰਤ ਉਪਰਾਲਾ। ਤਾਂ ਇਹ ਤਸਵੀਰ ਆ ਜੀ
ਇਹਨਾਂ ਸਿੰਘਾਂ ਦਾ ਸਾਰਿਆਂ ਦਾ।
ਔਰ ਇਹ ਜਿੱਥੇ ਉੱਥੇ ਸਾਡੇ ਜਿਹੜੀ ਅਕੈਡਮੀ ਆ ਨਾ ਬਾਬਾ ਗੁਰਬਖਸ਼ ਸਿੰਘ ਜੀ, ਇਹ ਜੱਬੋਵਾਲ ਜੇ ਕਿਸੇ ਨੇ ਆਉਣਾ ਹੋਵੇ ਟਾਂਗਰੇ ਤੋਂ ਬਿਲਕੁਲ 1.5 ਕਿਲੋਮੀਟਰ ਦੀ ਵਿੱਥ ਤੇ ਆ, ਜ਼ਿਲ੍ਹਾ ਅੰਮ੍ਰਿਤਸਰ ਆ, ਜੱਬੋਵਾਲ ਨਗਰ ਆ। ਔਰ ਉੱਥੇ ਜਿਹੜੇ ਗ੍ਰੰਥੀ ਸਿੰਘਾਂ ਦੇ ਬੱਚੇ, ਉਹਨਾਂ ਲਈ ਖਾਸ ਹਦਾਇਤਾਂ, ਜਾਂ ਜਿਹੜੇ ਗ੍ਰੰਥੀ ਸਿੰਘ ਬਣਦੇ ਉਹਨਾਂ ਲਈ ਫ੍ਰੀ।
ਵਾਹ ਜੀ ਵਾਹ।
ਸਾਰੀ ਪੜ੍ਹਾਈ ਫ੍ਰੀ।
ਬਹੁਤ ਵਧੀਆ। ਆਪਾਂ ਇਹ ਜ਼ਰੂਰ ਅੱਡ ਅੱਡ ਇੱਕ ਬਾਬਾ ਜੀ ਹੋਰਾਂ ਦਾ ਪੱਖ ਦਿਖਾਵਾਂਗੇ।
ਉਹ ਵੀ cover
ਤਾਂ ਇਹ ਤਸਵੀਰ ਹੈ ਜੀ ਪੰਜਾਬ ਦੀ ਤਸਵੀਰ, ਭਾਈਚਾਰਕ ਸਾਂਝ ਦੀ ਤਸਵੀਰ। ਤਰਸੇਮ ਸਿੰਘ ਜੀ ਮੋਰਾਂਵਾਲੀ, ਹੋਰ ਸੰਤ ਸਮਾਜ ਤੋਂ ਸੰਬੰਧ ਰੱਖਣ ਵਾਲੇ ਇੱਥੇ ਬਹੁਤ ਪਹੁੰਚੇ ਨੇ ਨਾਮਵਰ ਹਸਤੀਆਂ। ਔਰ ਇਹ ਇਸ ਵੀਰ ਦਾ ਘਰ ਜਿਹੜਾ ਟੁੱਟ ਗਿਆ ਸੀਗਾ ਔਰ ਪੰਜ ਘਰ ਜਿਹੜੇ ਫਿਲਹਾਲ ਬਣਾਏ ਜਾ ਰਹੇ ਨੇ ਔਰ ਇਸ ਤੋਂ ਇਲਾਵਾ ਵੀ ਜਿਹੜੀ ਸੇਵਾ ਜਾਰੀ ਰਹੇਗੀ। ਕੈਮਰਾ ਪਰਸਨ ਜੀ ਜੀ ਬਿਲਕੁਲ ਅਮਨ ਜੀ, ਇੱਕ ਵਾਰ ਦਿਖਾਇਆ ਜਾਵੇ।
ਸਾਰੀਆਂ ਸੰਗਤਾਂ ਦੇਖੋ, ਸਭ ਸੰਗਤਾਂ। ਇਹ ਭਾਈਚਾਰਾ ਬਣਾ ਕੇ ਰੱਖੋ।
ਇਹ ਭਾਈਚਾਰਕ ਸਾਂਝ ਦਾ ਸੁਨੇਹਾ ਜੀ।
ਜਿਹਨੂੰ ਵੀ ਲੋੜ ਆ ਉਹਦੇ ਨਾਲ ਆ, ਇਦਾਂ ਨਹੀਂ, ਇਹਨਾਂ ਨਾਲ ਵੀ ਪਿੰਡ ਵਾਲੇ ਬਹੁਤ ਵੱਡਾ ਸਹਿਯੋਗ ਕਰ ਰਹੇ ਆ। ਇਹ ਨਹੀਂ ਵੀ ਪਿੰਡ ਵਾਲਿਆਂ ਦਾ ਨਹੀਂ, ਨਾਲ ਹੀ ਆ।
ਤਾਂ ਬਿਲਕੁਲ ਪਿੰਡ ਦਾ ਸਹਿਯੋਗ ਤਾਂ ਸਭ ਤੋਂ ਪਹਿਲਾਂ ਰਹਿੰਦਾ। ਤਾਂ ਕੈਮਰਾ ਪਰਸਨ ਅਮਨ ਦੇ ਨਾਲ ਗਗਨ ਬੇਦੀ, ਗੁਰਦਾਸਪੁਰ। ਧੰਨਵਾਦ।